ਸਿੱਖੀ ਬੜੀ ਮਹਿੰਗੀ ਮਿਲੀ ਹੈ। ਭਾਈ ਮਰਦਾਨੇ ਨੂੰ ਮਹਾਰਾਜ ਨੇ ਪਹਿਲਾ ਬਚਨ ਆਖਿਆ, ਸਿੱਖ ਬਣਨਾ ਹੀ ਤੇ ਆਪਣੇ ਕੇਸ ਸੁੱਚੇ ਰੱਖੀ। ਜਿੰਨੇ ਵੀ ਸਿੱਖਾਂ ਦੀ ਭਗਤਮਾਲਾ, ਭਾਈ ਮੂਲਾ ਕੀਟ, ਬਾਬਾ ਬੁੱਢਾ ਸਾਹਿਬ ਜੀ, ਭਾਈ ਬਾਲਾ, ਭਾਈ ਮਰਦਾਨਾ, ਜਿੰਨੇ ਵੀ ਸਿੱਖ ਨੇ ਉਹਨਾਂ ਨੂੰ ਆਹ ਬਚਨ ਦਿੱਤੇ, ਜ਼ਰੂਰ ਨੋਟ ਕਰਿਓ ਦਿਲ ਦੀ ਡਾਇਰੀ ਤੇ। ਅੱਜ ਦੁੱਖ ਲੱਗਦਾ ਵੀ ਅਸੀਂ ਤੇ ਸਿੱਖ ਹੀ ਨਹੀਂ ਆਏ, ਸਿੰਘ ਕਦੋਂ ਬਣਾਂਗੇ? ਦੋ ਸੌ ਉਨਤਾਲੀ ਸਾਲ ਲੱਗੇ ਐ ਨਿਰਮਲ ਪੰਥ ਤੋਂ ਖਾਲਸਾ ਪੰਥ ਨੂੰ, ਤੇ ਅੱਜ ਜਦੋਂ ਝਾਤੀ ਮਾਰੀ ਦੀ ਤੇ ਗੜਬੜ ਹੋ ਗਈ ਜੇ। ਪਹਿਲਾ ਬਚਨ ਮਹਾਰਾਜ ਨੇ ਕੀਤਾ ਵੀ ਕੇਸ ਸੁੱਚੇ ਰੱਖਣੇ। ਭਾਈ ਸਾਹਿਬ ਨੇ ਆਖਿਆ ਜੀ ਕਾਹਤੋਂ? ਮੁਸਲਮਾਨ ਕੱਲੀਆਂ ਮੁੱਛਾਂ ਮਨਾ ਲੈਂਦੇ ਨਾ, ਦਾੜਾ ਰੱਖਦੇ। ਤੇ ਬਾਬਾ ਜੀ ਨੇ ਤਰਕ ਨਾਲ ਗੱਲ ਕੀਤੀ, ਕਹਿੰਦੇ ਭਾਈ ਮਰਦਾਨਿਆ, ਜਿੰਨੇ ਵੀ ਪੈਗੰਬਰ ਹੋਏ ਆ, ਛੇ ਜਤੀ, ਨੌ ਨਾਥ, ਬਵੰਜਾ ਵੀਰ, ਚੁਰਾਸੀ ਸਿੱਧ ਪੀਰ ਪੈਗੰਬਰ, ਕੇਸਾਧਾਰੀ। ਇਹ ਗੁਰੂ ਦੀ ਮੋਹਰ ਆ। ਅੱਜ ਖਤਰੇ 'ਚ ਆ, ਮੋਹਰ ਹੀ ਖਤਰੇ 'ਚ। ਮੈਨੂੰ ਗੱਲ ਯਾਦ ਆਈ, ਬਹਾਦਰ ਸ਼ਾਹ ਸੰਗਤ ਵਿੱਚ ਬੈਠਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਬੈਠੇ ਆ। ਉੱਥੇ ਕਿਸੇ ਸਿੱਖ ਦੀ ਬੜੀ ਸੁੰਦਰ ਬੱਚੀ ਨੇ ਮੱਥਾ ਟੇਕਿਆ, ਬਹੁਤ ਰੂਪ ਸੀ ਉਹਦੇ ਤੇ। ਤੇ ਇਹਨੇ ਬੈਠਿਆਂ ਬੈਠਿਆਂ ਜਦੋਂ ਉਸ ਬੱਚੀ ਦੇ ਸਰੀਰ ਵੱਲ ਤੱਕਿਆ ਨਾ, ਤੇ ਮਨ ਦੇ ਵਿੱਚ ਖਿਆਲ ਆ ਗਿਆ ਵੀ ਇਹ ਬੱਚੀ ਮੈਨੂੰ ਪਸੰਦ ਹੈ ਤੇ ਇਹਨੂੰ ਮੈਂ ਬੇਗਮ ਬਣਾਉਣਾ, ਕਿਉਂਕਿ ਰਾਜ ਹੈ ਦਿੱਲੀ ਦਾ। ਤੇ ਜਦੋਂ ਉਹਦੇ ਮਨ 'ਚ ਇਹ ਗੱਲ ਆਈ ਤੇ ਮੇਰੇ ਮਹਿਬੂਬ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਬੁੱਝ ਗਏ। ਆਖੋ ਸਤਨਾਮ ਸ੍ਰੀ ਮਹਾਰਾਜ ਸਾਹਿਬ ਜੀ। ਕਹਿੰਦੇ ਬਹਾਦਰ ਸ਼ਾਹ, ਸੰਗਤ ਵਿੱਚ ਖੋਟ ਤੇ ਜ਼ਖਮ ਨੂੰ ਚੋਟ ਰਵਾ ਦਿੰਦੀ, ਆਖੋ ਸਤਨਾਮ। ਕਹਿੰਦੇ ਤੂੰ ਕੀ ਸੋਚਣ ਦਿਆਂ ਓਏ, ਤੇਰੀ ਸੋਚ ਵੇਖੋ ਗੁਰੂ ਅੰਤਰਜਾਮੀ ਆ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਮਹਾਰਾਜ ਕਹਿੰਦੇ ਉਹਨੇ ਮੱਥਾ ਟੇਕਿਆ, ਤੇਰੀ ਨੀਤ ਖੋਟੀ, ਉਹਦਾ ਰੂਪ ਵੇਖ ਕੇ ਵੀ ਮੈਂ ਇਹਨੂੰ ਲੈ ਜਾਣਾ, ਬੇਗਮ ਬਣਾਵਾਂਗਾ, ਪੈਸੇ ਦਾ ਜੋਹਰ ਹੈ। ਕਹਿੰਦੇ ਖੋਟ ਹੈ। ਬਹਾਦਰ ਸ਼ਾਹ ਕਹਿੰਦਾ ਨਹੀਂ ਮਹਾਰਾਜ, ਸਾਡੇ ਧਰਮ ਵਿੱਚ ਆਗਿਆ ਹੈਗੀ ਤਿੰਨ ਚਾਰ ਵਿਆਹ ਕਰਾ ਸਕਦੇ ਹਾਂ। ਮਹਾਰਾਜ ਕਹਿੰਦੇ ਨਹੀਂ, ਤੂੰ ਆਪਣਾ ਧਰਮ ਛੱਡ, ਤੇਰੇ ਦਿਲ ਤੇ ਖੋਟ ਹੈ। ਤੇ ਉਹ ਕਹਿੰਦਾ ਨਹੀਂ ਜੀ, ਮੈਂ ਪੰਜ ਨਮਾਜ਼ਾਂ ਪੜ੍ਹਦਾ ਵਾਂ ਤੇ ਮੇਰੀ ਖੋਟ ਸਾਫ਼ ਹੋ ਜਾਣੀ। ਜੋ ਸਾਡੇ ਕੋਲ ਹੋਣਾ, ਸਾਡੇ ਅੰਦਰ ਵੀ ਖੋਟ ਹੀ ਆ, ਬਾਣੇ ਵੀ ਪਾਏ, ਨਿਤਨੇਮ ਵੀ ਕਰਦੇ ਆ ਤੇ ਚੜ੍ਹਦੀ ਕਲਾ, ਤੇ ਖੋਟ ਨਹੀਂ ਨਾ ਜਾਂਦੀ। ਜੇ ਖੋਟ ਨਾ ਹੁੰਦੀ ਤੇ ਅੱਜ ਕੌਮ ਦਾ ਕੁਝ ਬਣ ਜਾਂਦਾ ਖੋਵੇ। ਬਾਹਰੋਂ ਬਾਹਰੋਂ ਹੀ ਆ, ਅੰਦਰ ਕੱਖ ਨਹੀਂ ਰਹਿ ਗਿਆ। ਬੋਲੋ ਸਤਨਾਮ ਸ੍ਰੀ। ਸਚਾਈ ਜੇ ਆ ਵੇਖਣ ਦਾ ਤੁਸੀਂ ਕੀ ਬਣਦੇ ਆ। ਐਡੀ ਛੇਤੀ ਤੇ ਕੋਈ ਕੁੜਤਾ ਪਜਾਮਾ ਵੀ ਨਹੀਂ ਬਦਲਦਾ ਜਿੱਡੀ ਛੇਤੀ ਸਾਡੀ ਸਤਿਕਾਰਤ ਹਸਤੀਆਂ ਬਦਲੀਆਂ ਜਾਂਦੀਆਂ, ਆਖੋ ਵਾਹਿਗੁਰੂ।
ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਸੱਦਾ ਨਹੀਂ ਦਿੱਤਾ, ਕਿੰਨੀਆਂ ਜਥੇਬੰਦੀਆਂ, ਕੋਈ ਕਿਸੇ ਦਾ ਮਸ਼ਵਰਾ ਨਹੀਂ ਲਿਆ ਗਿਆ। ਇਹ ਧਿਆਨ ਦੇਣਾ ਕਥਾ ਸਾਡੇ ਲਈ ਵੀ ਆ। ਕਹਿੰਦੇ ਬਹਾਦਰ ਸ਼ਾਹ ਖੋਟ, ਜ਼ਖਮ ਨੂੰ ਚੋਟ ਤੇ ਪੈਰ ਦੀ ਮੋਚ ਬੰਦੇ ਦਾ ਕਿਰਦਾਰ ਵਿਗਾੜਦੀ ਆ। ਤੇ ਤੂੰ ਮੰਨ ਲਾ, ਕਹਿੰਦੇ ਨਹੀਂ ਜੀ ਮੈਂ ਪੰਜ ਨਮਾਜ਼ਾਂ ਪੜ੍ਹਦਾ ਏ, ਮੇਰੇ ਅੱਲਾ ਪਾਕ ਨੇ ਮੈਨੂੰ ਮਾਫ ਕਰ ਦੇਣਾ, ਮੈਂ ਕਰਾ ਸਕਦਾ ਵਿਆਹ। ਮਹਾਰਾਜ ਨੇ ਕੌਤਕ ਕੀਤਾ ਜੀ ਇੱਕ, ਜੇ ਮੈਂ ਵਿਸਰਿਆ ਨਾ ਹੋਵਾਂ, ਸਾਖੀ ਚਿਰ ਦੀ ਪੜ੍ਹੀ ਸੀ, ਯਕਦਮ ਧਿਆਨ ਆ ਗਿਆ। ਕਹਿੰਦੇ ਮੇਰੇ ਮਹਿਬੂਬ ਨੇ ਖੋਟਾ ਸਿੱਕਾ ਦਿੱਤਾ ਤੇ ਉੱਤੇ ਉਹਦੇ ਖੋਟੇ ਸਿੱਕੇ ਦੇ ਨਾ ਅੱਲਾਹੂ ਅਕਬਰ ਲਿਖਤਾ, ਖੁਦਾ ਦਾ ਕਲਮਾ ਲਿਖਤਾ। ਤੇ ਬਹਾਦਰ ਸ਼ਾਹ ਨੇ ਇੱਕ ਪਰਸਨ ਨੂੰ ਭੇਜਿਆ ਵੀ ਜਾ, ਕਹਿੰਦੇ ਬਾਜ਼ਾਰ 'ਚ ਇਹਨੂੰ ਚਲਾ ਕੇ ਕੋਈ ਚੀਜ਼ ਲਿਆ। ਕੱਲੀ ਕੱਲੀ ਦੁਕਾਨ ਤੇ ਜਾਵੇ, ਸਿੱਕਾ ਫੜਾਵੇ, ਦੁਕਾਨ ਵਾਲਾ ਵੇਖੇ ਤੇ ਖੋਟਾ ਏ, ਵਾਪਸ ਮੋੜ ਦੇ। ਹੁਣ ਮੰਨ ਲਓ ਪੰਜਾਬੀ 'ਚ ਮੈਂ ਸਮਝਾ ਦਾਂ ਵੀ ਸੌ ਦਾ ਨੋਟ ਤਿੰਨ ਟੋਟੇ ਹੋਇਆ ਹੋਵੇ ਤੇ ਉਹਨੂੰ ਜੋੜ ਕੇ ਉੱਤੇ ਸਤਨਾਮ ਵਾਹਿਗੁਰੂ ਲਿਖ ਕੇ ਦੁਕਾਨ ਤੇ ਦੇ ਦਿਓ, ਚੱਲੂਗਾ? ਨਹੀਂ ਚੱਲਣਾ। ਅਗਲਾ ਕਹੇਗਾ ਸਤਨਾਮ ਵਾਹਿਗੁਰੂ ਠੀਕ ਆ, ਪਰ ਇਹਦਾ ਮੋਹਰ ਮਿਟ ਗਈ ਆ, ਇਹਦੀ ਮੋਹਰ ਨਹੀਂ ਹੈਗੀ, ਇਹ ਨਹੀਂ ਸੈੱਟ ਹੋਣਾ, ਬਦਲ ਕੇ ਦਿਓ ਨੋਟ। ਉਹ ਸਿੱਕਾ ਨਹੀਂ ਚੱਲਿਆ ਤੇ ਮਹਾਰਾਜ ਕਹਿੰਦੇ ਬਹਾਦਰ ਸ਼ਾਹ ਓਏ ਤੇਰੇ ਤੇ ਇੱਕ ਸਿੱਕੇ ਦੇ ਉੱਤੇ ਅੱਲਾ ਲਿਖਿਆ ਤੇ ਉਹ ਨਹੀਂ ਚੱਲਿਆ, ਤੇਰੇ ਦਿਲ 'ਚ ਇੰਨੀਆਂ ਖੋਟਾਂ ਭਰੀਆਂ, ਤੂੰ ਦਰਗਾਹ 'ਚ ਕਿਵੇਂ ਚੱਲੇਂਗਾ? ਆਖੋ ਸਤਨਾਮ। ਕਿੱਦਾਂ ਪੂਰਤੀ ਹੋਊਗੀ? ਤੇ ਨੀਵੀਂ ਪਾ ਗਿਆ। ਇਹ ਸੱਚਾਈ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਕੇਸ ਗੁਰੂ ਦੀ ਮੋਹਰ ਹੈ ਭੈਣੋ, ਕੱਲਾ ਆਪਾਂ ਬੈਠੇ ਨਾ ਰਹੀਏ, ਜੱਪੀ ਚੱਲੀਏ। ਤੁਸੀਂ ਵੀ ਵਾਅਦਾ ਕਰੋ ਇਹਨਾਂ ਸਮਾਗਮਾਂ 'ਚੋਂ ਜੇ ਕੁਝ ਲੱਭਣਾ ਵੀ ਅੱਜ ਤੋਂ ਬਾਅਦ ਕੋਸ਼ਿਸ਼ ਕਰਿਓ ਗੁਰੂ ਨਾਨਕ ਦੇ ਸਿੱਖ ਬਣ ਜਾਈਏ, ਇੰਨਾ ਹੀ ਬੜਾ। ਸਿੰਘ ਨਾਮ ਤੇ ਸ਼ੇਰ ਦਾ, ਉਹ ਤੇ ਫਿਰ ਸਪੈਸ਼ਲ ਫੌਜਾਂ ਬਣਦੀਆਂ ਨਾ। ਅਸੀਂ ਪਹਿਲੀ ਬਖਸ਼ਿਸ਼ ਮਹਾਰਾਜ ਦੀ ਕੇਸ ਸੁੱਚੇ ਰੱਖਣੇ, ਕੇਸਾਂ ਨੂੰ ਸੰਭਾਲੋ ਨਾ ਇਹਨਾਂ ਨੂੰ ਬੇਪਤ। ਦੂਜਾ ਬਚਨ ਮਹਾਰਾਜ ਕਹਿੰਦੇ ਨਿੰਦਿਆ ਨਹੀਂ ਕਰਨੀ। ਤੀਸਰਾ ਬਚਨ ਕਿਸੇ ਦਾ ਹੱਕ ਨਹੀਂ ਖਾਣਾ। ਚੌਥਾ ਕਿਸੇ ਦਾ ਦਿਲ ਨਹੀਂ ਦੁਖਾਉਣਾ। ਤੇ ਪੰਜਵਾਂ ਸਰਬੱਤ ਦਾ ਭਲਾ ਮੰਗਣਾ, ਜਿਹੜਾ ਤੇਰੇ ਘਰੇ ਆਵੇ ਮੇਰਾ ਸਮਝ ਕੇ ਸੇਵਾ ਕਰੀਂ। ਆਖੋ ਸਤਨਾਮ। ਇਹ ਪੰਜ ਕੁ ਬਖਸ਼ਿਸ਼ਾਂ ਮਹਾਰਾਜ ਹਰ ਸਿੱਖ ਨੂੰ ਜਦੋਂ ਸਿੱਖੀ ਦਿੰਦੇ ਸੀ ਨਾ, ਤੇ ਇਹ ਸੌਦਾ ਜ਼ਰੂਰ ਅੱਗੇ ਰੱਖਦੇ ਸੀ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਿੰਟ ਆਪਣੇ ਕੋ ਸੱਤ ਨੇ, ਤੇ ਮੈਨੂੰ ਇੱਕ ਪਰਚੀ ਮਿਲੀ ਸੀ ਸੰਗਤ ਰੂਪੀ, ਮੈਂ ਥੋੜਾ ਜਿਹਾ ਜ਼ਿਕਰ ਕਰ ਦਿਆਂ ਕਿਉਂਕਿ ਆਪਣੀ ਵਿਚਾਰ ਆਰੰਭ ਹੋਈ ਸੀ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਤ੍ਰਿਸ਼ਨਾ ਭੁੱਖ ਹੈ, ਇਹ ਨਹੀਂ ਖਤਮ ਹੋਣੀ। ਬੰਦੇ ਮੁੱਕ ਜਾਣਗੇ, ਬੜੇ ਬੜੇ ਰਾਜੇ ਮਰ ਗਏ, ਭੁੱਖ ਨਹੀਂ ਮੁੱਕੀ। ਇਹ ਬਾਬੇ ਨੇ ਇੱਕੋ ਇਲਾਜ ਦੱਸਿਆ ਜੋ ਮਹਾਂਪੁਰਖਾਂ ਦੀ ਯਾਦ 'ਚ ਅੱਜ ਆਪਾਂ ਬੈਠੇ ਹਾਂ। ਮਹਾਰਾਜ ਸਾਹਿਬ ਜੀ ਨੇ ਬਕਾਇਦਾ ਇਸ ਬਿਮਾਰੀ ਦਾ ਜ਼ਿਕਰ ਕੀਤਾ anand sahib 'ਚ। ਮਹਾਰਾਜ ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਇਹ ਕਿਹੜੀ ਬਿਮਾਰੀ ਲੱਗ ਗਈ ਅੱਜ ਆਪਾਂ ਸਾਰਿਆਂ ਨੂੰ, ਜਿੰਨੇ ਕੌਮ ਦੀ ਕੌਮ ਹੀ ਖੂਹ ਵੱਲ ਤੋਰਤੀ। ਐਦਾਂ ਦਾ ਰੋਗ ਲੱਗ ਗਿਆ, ਜਿਹਨੂੰ ਵੱਧ ਗੱਫਾ ਜਿੱਧਰੋਂ ਮਿਲਦਾ ਉਹ ਆਪਣਾ ਧਰਮ ਹੀ ਛੱਡ ਜਾਂਦਾ। ਆਖੋ ਵਾਹਿਗੁਰੂ। ਤੁਸੀਂ ਇੱਥੋਂ ਤੱਕ ਵੇਖੋ ਸਾਡੇ ਕਿੱਡੇ ਕਿੱਡੇ ਬੁਲਾਰੇ, ਜਿਨ੍ਹਾਂ ਨੂੰ ਸੰਗਤਾਂ ਨੇ ਜਿੰਨੀ ਭੇਟਾ ਮੰਗਦੇ ਸੀ ਦੇ ਦਿੰਦੇ ਸੀ, ਅਗਲਿਆਂ ਉਦੋਂ ਵੀ ਚੌਗਣੀ ਪਚੌਗਣੀ ਭੇਟਾ ਰੱਖ ਦਿੱਤੀ ਤੇ ਉਹਨਾਂ ਦੇ ਵੀ ਪੈਰ ਨਹੀਂ ਲੱਗਣ ਦੇ। ਆਖੋ ਵਾਹਿਗੁਰੂ। ਇਹ ਏਡੀ ਤਗੜੀ ਬਿਮਾਰੀ ਹੈ, ਇਹਦਾ ਇਲਾਜ ਹੈ ਨਹੀਂ ਜੇ। ਮਹਾਰਾਜ ਸਾਹਿਬ ਜੀ ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਰੱਬ ਭੁਲਾ ਦਿੰਦੀ ਏ, ਮੋਹ ਉਪਜੈ ਮੋਹ ਪੈਦਾ ਕਰ ਦਿੰਦੀ ਏ, ਭਾਉ ਦੂਜਾ ਛੱਡ ਕੇ ਗੁਰੂ ਨੂੰ ਦੂਜੇ ਬੰਨੇ ਲੱਗ ਜਾਣਗੇ। ਅੱਜ ਲੱਗੇ ਕਿ ਨਹੀਂ? ਕੋਈ ਕਿਤੇ ਤੁਰਿਆ ਫਿਰਦਾ, ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮੱਕਾ ਸਰਵਰ ਦਾ ਵਿੱਚ ਖਿਜਮਤ ਬਾਬੇ ਨਾਨਕ ਦੀ। ਐਤਵਾਰ ਬਾਬੇ ਨਾਨਕ ਦਾ, ਬਾਕੀ ਦਿਨ ਵੰਡਿਆ। ਕਾਹਦੇ ਲਈ ਵੰਡਿਆ? ਕੋਈ ਕਹਿੰਦਾ ਮੇਰਾ ਇੱਥੋਂ ਵੀਜ਼ਾ ਲੱਗਾ, ਕੋਈ ਕਹਿੰਦਾ ਮੈਂ ਬਚਿਆ ਹੀ ਇੱਥੋਂ ਆ, ਕੋਈ ਕਹਿੰਦਾ ਧੰਨ ਕਿੱਕਰ ਸ਼ਾਹ, ਕਿੱਕਰ ਦੇ ਨਾਲ ਲੀਰਾਂ ਬੰਨ੍ਹ ਕੇ ਨਾ ਤੇ ਕਿੱਕਰ ਨੂੰ ਮੱਥਾ। ਮੈਂ ਕਿਹਾ ਇਹ ਕੀ ਕਰਦਾ? ਕਹਿੰਦੇ ਮੇਰਾ ਮੁੰਡਾ ਬਿਮਾਰ ਸੀ ਤੇ ਮੈਂ ਇਹਦੇ ਕਿੱਕਰ ਨੂੰ ਮੱਥਾ ਟੇਕਿਆ ਤੇ ਕਿੱਕਰ ਨੇ ਮੇਰਾ ਮੁੰਡਾ ਬਚਾਤਾ। ਆਖੋ ਵਾਹਿਗੁਰੂ। ਇਹ ਕਿਆ ਬਾਤਾਂ ਤੁਹਾਡੀਆਂ ਕਿਤੇ ਹੈ। ਧੰਨ ਮੇਰੇ ਪਾਤਸ਼ਾਹ ਜੀ ਦਇਆ ਕਰਨ, ਗੁਰ ਸ਼ਬਦ ਦੇ ਨਾਲ ਜੁੜੀਏ। ਮਹਾਰਾਜ ਸਾਹਿਬ ਕਹਿੰਦੇ ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਇਹ ਠੰਡ ਪੈਣੀ ਸ਼ਬਦ ਚੋਂ, ਭਾਵੇਂ ਅੱਜ ਪੈ ਜੇ, ਭਾਵੇਂ ਕੱਲ ਨੂੰ ਜਾਂ ਪਰਸੋਂ। ਜਿਨ੍ਹਾਂ ਨੇ ਸ਼ਬਦ ਨਾਲ ਪਿਆਰ ਕੀਤਾ ਉਹਨਾਂ ਦੇ ਤਣ ਉੱਡ ਗਏ ਗੋਲੀਆਂ ਨਾਲ। ਤਿੰਨ ਸੌ ਸੱਠ ਤੀਰਾਂ ਦਾ ਜ਼ਿਕਰ ਆਉਂਦਾ, ਬਾਬਾ ਅਜੀਤ ਸਿੰਘ ਦੀ ਛਾਤੀ 'ਚ ਲੰਘੇ, ਪਰ ਚਿਹਰਾ ਹੱਸ ਕੇ ਗੜੀ ਵੱਲ ਨੂੰ ਮੂੰਹ ਕਰਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਬਾਤਾਂ ਉਹਨਾਂ ਦੇ ਪਿਆਰ ਦੀਆਂ। ਕਹਿੰਦੇ ਭਾਵ ਮਹਾਰਾਜ ਕਹਿੰਦੇ ਮੋਹ ਉਪਜੈ ਭਾਉ ਦੂਜਾ ਲਾਇਆ, ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ। ਲਿਵ ਦੀ ਗੱਲ ਆ ਸਾਰੀ, ਅੱਜ ਲਿਵ ਟੁੱਟ ਚੁੱਕੀ ਤੇ ਦੋ ਚੀਜ਼ਾਂ ਮਹਾਂਪੁਰਖ ਦੇ ਗਏ ਤੇ ਗੁਰੂ ਸਾਹਿਬ, ਇੱਕ ਸੇਵਾ ਤੇ ਇੱਕ ਸਿਰ ਤੇ ਟੋਕਰੀ ਹੋਵੇ ਤੇ ਮੁਖ ਦੇ ਵਿੱਚ ਤੁਹਾਡੇ ਸਿਮਰਨ ਚੱਲਦਾ ਹੋਵੇ।
ਸਤਿ ਸ੍ਰੀ ਅਕਾਲ। ਮੁਖ 'ਚ ਸਿਮਰਨ ਹੋਵੇ, ਹੱਥਾਂ 'ਚ ਜੂਠੇ ਬਰਤਨ ਹੋਣ। ਅੱਜ ਜਦੋਂ ਅਸੀਂ ਕਥਾ ਕਰਨ ਲੱਗੇ ਨਾ, ਇੱਕ ਵੀਰ ਮਿਲਣ ਆਇਆ, ਗੁਰਮੁਖ ਦੱਸਣ ਵੀ ਇਹ ਐਨ ਆਰ ਆਈ ਵੀਰ ਆ, ਤੇ ਮੈਂ ਉਹਨੂੰ ਫਤਿਹ ਬੁਲਾ ਕੇ ਗਿਆ ਤੇ ਉਹਦੇ ਕੱਪੜੇ ਸਾਰੇ ਲੰਗਰ ਚੋਂ ਲੱਗਦਾ ਆਇਆ ਸੀ, ਹੱਥ ਵੀ ਉਹਦੇ ਸੇਵਾ ਨਾਲ ਗੜੂੰਦ ਸੀ। ਤੇ ਮੈਂ ਫਤਿਹ ਬੁਲਾਈ ਤੇ ਉਹਨਾਂ ਅੱਗੇ ਹੱਥ ਕੀਤੇ ਤੇ ਹੱਥ ਸੇਵਾ ਕਰਕੇ ਨਾ ਲਿਬੜੇ ਸੀ। ਤੇ ਮੇਰੇ ਵਰਗਾ ਗਿਆਨੀ ਚਾਹੁੰਦਾ ਕਿਤੇ ਮੇਰੇ ਸੂਟ ਨਾ ਗੰਦਾ ਕਰ ਜੇ, ਆਖੋ ਸਤਨਾਮ। ਇਸ ਜਾਈ ਜੇ ਸਾਰਾ ਕੁਝ ਉਹਨਾਂ ਲੁੱਟ ਕੇ ਲੈ ਜਾਣਾ ਜਿਨ੍ਹਾਂ ਨੇ ਹੱਥੀਂ ਸੇਵਾ ਕੀਤੀ। ਸਾਡੇ ਪੱਲੇ ਆ ਜੀਵ ਆ। ਤੇ ਮਹਾਰਾਜ ਸਾਨੂੰ ਬੜੀ ਫੈਂਟੀ ਲਾਉਂਦੇ ਬਾਣੀ ਚ ਕਹਿੰਦੇ, ਅਵਰ ਉਪਦੇਸੈ ਆਪ ਨਾ ਕਰੈ। ਕਤਰ ਕਤਰ ਗੱਲਾਂ ਗਿਆਨੀ ਕਰਦਾ ਹੀ ਤੇ ਆਪ ਕੱਖ ਨਹੀਂ ਕਰਦਾ, ਨਾ ਨਿਮਰਤਾ ਨਾ ਸੇਵਾ, ਨਾ ਕਿਤੇ ਨੇ ਜੋੜੇ ਝਾੜੇ ਹੀ, ਨਾ ਕਿਤੇ ਭਾਂਡੇ ਮਾਂਜੇ। ਅੱਜ ਆ ਵੀ ਚੱਕਰ ਪੈ ਗਿਆ। ਨੰਦ ਲਾਲ ਵੱਡੇ ਕਥਾਵਾਚਕ ਮਹਾਰਾਜ ਦੇ ਘਰ ਦੇ, ਉਦੋਂ ਵੱਡੇ ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ, ਕਿਤੇ ਜੀਵਨ ਪੜ੍ਹਿਓ ਇਹਨਾਂ ਦਾ। ਜਦੋਂ ਸੰਗਤ ਜਾਂਦੀ ਸੀ ਜਾਂ ਘੋੜਿਆਂ 'ਚ ਹੁੰਦੇ ਸੀ ਜਾਂ ਜੋੜਿਆਂ 'ਚ ਜਾਂ ਲੰਗਰ ਹਾਲ 'ਚ, ਪੈਰਾਂ ਤੋਂ ਸਿਰ ਤੱਕ ਐ ਗੜੂੰਦ ਹੁੰਦੇ ਸੀ, ਕੱਪੜੇ ਲਿਬੜੇ ਹੁੰਦੇ ਸੀ, ਮੁੱਖ 'ਚ ਨਾਮ ਹੁੰਦਾ ਸੀ, ਹੱਥਾਂ 'ਚ ਸੇਵਾ। ਅੱਜ ਕਿਉਂ ਕਾਪਾ ਫਿਰ ਗਿਆ ਦੁਨੀਆ ਤੇ? ਅੱਜ ਨਾ ਸੇਵਾ ਨਾ ਸਿਮਰਨ ਕੁਝ, ਜੀਭ ਕੱਲੀ ਚੱਲਣ ਦੀ, ਆਖੋ ਸਤਨਾਮ। ਤੇ WhatsApp Facebook ਭਰੇ ਪਏ ਆ, ਉਂਗਲ ਤੇ ਉਂਗਲ, ਚਲੋ ਠਾ ਉਂਗਲ। ਮਹਾਰਾਜ ਕਹਿੰਦੇ ਉਹ ਨੇ ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਹੇਤ, ਕਿ ਇਹਨਾਂ ਨੇ ਨਾ ਤੇ ਆਪਦਾ ਕੁਝ ਛੱਡਣਾ ਤੇ ਨਾ ਕਿਸੇ ਦਾ ਰਹਿਣ ਦੇਣਾ।